ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਆਪਣੀ ਨਰਖ ਪਰਖ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਆ, ਫਰਜ਼ ਸਮਝ ਕੇ ਕਰਿਆ ਕਰੋ। ਅੱਜ ਦੀ ਵਿਜ਼ਿਟ ਪਿੰਡ ਮਾੜੀ ਕੰਬੋਕੇ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਸੁਖਦੇਵ ਦੇ ਫਾਰਮ ਤੇ ਪਹੁੰਚ ਚੁੱਕੇ ਆ। ਇੱਕ ਮੈਂਹ ਤੋਕੜ ਗੱਭਣ ਤੇ ਦੋ ਵਹਿੜਾਂ ਬਿਲਕੁਲ ਤਿਆਰੀ ਤੇ ਗੱਭਣਾਂ। ਸਾਰੀ ਡਿਟੇਲ ਸਾਂਝੀ ਕਰਦੇ ਲੈ ਕੇ ਧੰਨਵਾਦ ਜੋ ਸਾਡੇ ਚੈਨਲ ਨਾਲ ਜੁੜੇ ਜੀ। ਐਂਡ ਤੱਕ ਜ਼ਰੂਰ ਬਣੇ ਰਹੋ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜੇ। ਆਓ ਕਰੀਏ ਜਾਣਕਾਰੀ ਸਾਂਝੀ। ਬਾਈ ਸੁਖਦੇਵ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਜੇ ਭਰਾ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ।
ਐਡਰੈਸ ਕਰੀਏ ਨੋਟ, ਪਿੰਡ?
ਪਿੰਡ ਮਾੜੀ ਕੰਬੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
Mobile number?
97408748।
ਠੀਕ ਹੈ ਜੀ। ਤੇ ਅੱਜ ਦੋ ਹੈ ਨਗ?
ਹਾਂਜੀ, ਇੱਕ ਮੈਂਹ ਝੋਟੀ ਆ।
ਇਹ ਤੋਂ ਸ਼ਾਹੀਵਾਲ ਤੋਂ ਕਰੀਏ।
ਹਾਂਜੀ।
ਗਰਮੀ ਦਾ ਤੋਹਫਾ ਹੈ।
ਹਾਂਜੀ।
ਪਲੂਣ ਹੀ ਆ?
ਹਾਂਜੀ, ਪਹਿਲਾਂ।
ਪਹਿਲਾਂ ਨਹੀਂ ਆ ਗਿਆ ਨਾ। ਧੁੰਨ ਧੁੰਨ ਚੰਗਾ ਥੱਲੇ। ਵਾਹ ਜੀ ਵਾਹ। ਸੱਜਣੋ ਧੁੰਨ ਵੇਖੋ ਥੱਲੇ ਤੇ ਥਣ ਥੁਣ ਵੀ ਪ੍ਰੋਪਰ ਓਕੇ ਚਾਰੇ ਨਾ?
ਹਾਂਜੀ ਹਾਂਜੀ, ਓਕੇ।
ਠੀਕ ਆ। ਭਲ ਭੁਲ ਪਾਈ ਬੈਠੀ ਥੋੜੀ ਜਿਹੀ। ਤੇ ਉਹ ਸ਼ਾਹੀਵਾਲ ਆ ਗਈ ਸੱਜਣੋ। ਢਿੱਲ ਢੁੱਲ ਚੰਗੀ ਆ। ਬਾਈ ਗੱਲ ਕਰੀਏ ਸੁਖਦੇਵ ਤੇ ਕਿੰਨਾ ਕੁ ਸਮਾਂ ਰਹਿ ਗਿਆ ਸੂਣ ਚ?
ਸਮਾਂ ਤਾਂ 10 ਦਿਨ ਰਹਿੰਦੇ।
10 ਦਿਨ ਪਏ ਆ ਜੀ।
ਹਾਂਜੀ।
ਠੀਕ ਆ, ਲਾਇਓ ਮੋੜ ਲਿਆਓ। ਢਿੱਲਾਂ ਢੁੱਲਾਂ ਚੰਗੀਆਂ ਨਾ?
ਹਾਂਜੀ, ਉਸ ਤਰ੍ਹਾਂ ਵੀ ਠੰਡੀ ਠੰਡੀ।
ਵਾਹ ਜੀ ਵਾਹ। ਪਹਿਲਣ ਵੱਛੀ ਪਲੂਣ ਤੇ ਥਣ ਥੁਣ ਵੀ ਚੰਗਾ ਲੱਗਾ। ਬਾਕੀ ਨਾ ਭਲਾ ਭੁਲਾ ਸੱਜਣੋਂ ਪਾਉਣ ਦੀ ਆ, ਪਹਿਲਾਂ ਖਾਸ ਕਰਕੇ ਪਾਉਂਦੀਆਂ ਹੀ ਹੁੰਦੀਆਂ। ਤੇ ਇਹਦੀ ਕੀਮਤ ਕੀ ਕਰਦੀ?
ਇਹਦੀ ਕੀਮਤ 43,000 ਡਿਮਾਂਡ ਕਰਦੇ ਆ, 40 ਦੀ ਦੇ ਦਿਆਂਗੇ।
ਹੋਰ ਛੱਡ ਦੇ ਦੋ।
ਹੋਰ ਮੌਕੇ ਤੇ ਮਾਨਤਾਨ ਕਰ ਦੋ ਛੱਡ 38 ਦੇ ਦਿਆਂਗੇ।
ਦੋ ਛੱਡ ਦੇ, 38 ਦੀ। ਠੀਕ ਆ। ਤੇ ਇਹ ਵੀ ਜਰਸੀ ਕ੍ਰੋਸ ਆ ਗਈ ਹਨਾ?
ਠੰਡੀ ਠੰਡੀ।
ਠੰਡੀ ਬੜੀ ਵਾ। ਸਮਾਂ ਕਿੰਨਾ ਰਹਿ ਗਿਆ ਸੂਣ ਠੀਕ ਆ।
ਇਹਦੇ 12-13 ਦਿਨ ਰਹਿੰਦੇ।
ਖੁੱਲ ਗਏ। ਇਹ ਵੀ ਪਲੂਣ ਹੀ ਆ?
ਹਾਂਜੀ, ਪਹਿਲਣ।
ਠੀਕ ਆ। ਲਓ ਸੱਜਣੋ ਇਹ ਵੀ ਪਲੂਣ ਹੀ ਆ ਤੇ ਸੋਹਣੀ ਆ ਵੈੜ, ਕ੍ਰੋਸ ਅੰਗ ਦੇ ਵਿੱਚ ਆ। ਥਣ ਥੁਣ ਤੁਸੀਂ ਕਰ ਸਕਦੇ ਚੈੱਕ। ਲਓ ਜੀ, ਬੰਦ ਹੀ ਥਾਂ ਇਹ ਵੀ ਚੰਗੀ ਕਰਮਾਂ ਵਾਲੀ। ਲਓ ਜੀ, ਮੋੜ ਲਿਆਓ, ਲਿਆਓ। ਲਓ ਜੀ, ਫੇਸ ਕੁਆਲਿਟੀ ਦੇਖੋ। 10 ਦਿਨ 12 ਬਾਕੀ ਪਏ ਆ ਨਾ ਸੂਣ ਚ। ਤੇ ਕਿੰਨੇ ਦੀ ਦੇ ਦਈਏ?
ਫਿਕਸ ਜਾਂ ਦੱਸ ਦਿਓ, ਕਰ ਦਿਓ ਰੇਟ।
ਇਹ 43,000 ਦੀ ਦੇ ਦਿਆਂਗੇ।
43 ਦੀ ਐਂਡ?
ਹਾਂਜੀ।
ਹੋਰ 1000 ਛੱਡ ਦੇ।
ਛੱਡ ਦਿਆਂਗੇ ਜੀ।
42 ਦੀ ਦੇ ਦੇ।
ਹਾਂਜੀ।
ਠੀਕ ਆ।
ਮੌਕੇ ਤੇ ਹੋਰ ਮਾਣ ਤਾਨ ਕਰ ਦਿਆਂਗੇ।
ਹੋਰ ਕਰ ਦਾਂਗੇ?
ਹਾਂਜੀ।
ਹੈ ਹਾਂ।
ਹਾਂਜੀ।
ਠੀਕ ਆ, ਫੇਰ ਤੇ ਚਾਹ ਵਧੀਆ ਆ ਗਿਆ ਰੇ।
ਹਾਂਜੀ।
ਜੇ ਕਰ ਦੋਗੇ ਤੇ।
ਹਾਂਜੀ।
ਤੇ ਆ ਗਈ ਇੱਕ ਮੈਂਹ ਤੋਕੜ ਗੱਭਣ।
ਹਾਂਜੀ।
ਕਿੰਨੇ ਚਿਰ ਦੀ ਆ?
ਇੱਕ ਮਹੀਨੇ ਦੀ ਬਣੀ ਹੈ ਜੀ।
ਇੱਕ ਮਹੀਨੇ ਦੀ ਸਿਰਫ ਹੈ ਜੀ?
ਹਾਂਜੀ।
ਅਜੇ ਫਿਰ ਕੋਈ ਅੰਦਾਜ਼ਾ ਹੀ ਆ ਨਾ?
ਤਾਜ਼ਾ ਹੀ ਆ।
ਤੇ ਦੁੱਧ ਪੱਕਾ ਕਿੰਨਾ?
ਦੁੱਧ 7 ਕਿਲੋ ਲਓ।
7 ਕਿਲੋ?
ਹਾਂਜੀ।
ਪੱਕਾ?
ਹਾਂਜੀ।
ਦੋਵੇਂ ਟਾਈਮ ਹਨਾ?
ਦੋਵੇਂ ਟਾਈਮ।
ਪਹਾੜੇ ਤੇ ਤੇ ਟੀਕੇ ਤੇ?
ਪਹਾੜੇ ਤੇ, ਪਹਾੜੇ।
ਪਹਾੜੇ ਤੇ। ਸੂਆ ਕਿੰਨਵਾਂ?
ਪਹਿਲਾ ਹੀ।
ਪਹਿਲਾ ਹੀ ਇਹ ਵੀ। ਲਓ ਜੀ, ਇੱਕ ਮਹੀਨਾ ਹੈਗਾ ਸੱਜਣੋ ਬਣੀ ਨੂੰ ਵੀ, 7 ਕਿਲੋ ਦੁੱਧ ਆ ਦੋਵੇਂ ਟਾਈਮ। ਮੋੜ ਲਿਆਓ। ਲਓ ਜੀ। ਲਓ ਜੀ। ਤੇ 7 ਕਿਲੋ ਦੁੱਧ। ਤੇ ਬਾਈ ਮੁੱਲ ਇਹਦਾ ਕੀਮਤ ਕੀ ਕਰਦੇ ਜੀ?
ਮੁੱਲ ਇਹਦਾ 63,000 ਤੇ 60 ਦੀ ਦੇ ਦਿਆਂਗੇ।
60 ਦੀ?
ਹਾਂਜੀ।
60 ਚੋਂ ਛੱਡ ਦੀਂ 2000।
ਮਾਣ ਤਾਨ ਕਰ ਦਿਆਂਗੇ ਮੌਕੇ।
58 ਦੀ ਦੇ ਦੀਂ, ਹੈਂ?
ਦੇ ਦਿਆਂਗੇ।
ਠੀਕ ਆ, ਇਹੋ ਪੀਸ ਹੀ ਆ?
ਹਾਂਜੀ।
ਠੀਕ ਆ। ਲਓ ਸੱਜਣੋ, ਆਹ ਵਹਿੜਾਂ ਤੇ ਇੱਕ ਮੈਂਹ, ਸਾਰਿਆਂ ਨੇ ਡਿਟੇਲ ਸਾਂਝੀ ਕੀਤੀ ਆ ਤੇ ਆਪਣਾ ਮੇਲਾ ਲੁੱਟ ਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।